ਲਓ ਜੀ, ਭੱਠੀ ਦਿੱਤੀ ਬਾਲ, ਰੱਖ ਦੋ, ਰੱਖ ਦੋ, ਰੱਖ ਦੋ।
ਕਿੱਧਰੋਂ ਰੱਖਣਾ ਕੁੰਡੇ? ਵਾਹਿਗੁਰੂ ਸਤਨਾਮ।
ਉਧਰ ਨੂੰ ਕਰ ਲਓ ਕੁੰਡੇ, ਉਧਰਲੀ ਸਾਈਡ ਤੇ ਨੂੰ। ਇੱਧਰ ਬੈਠਾਂਗੇ ਨਹੀਂ, ਕਿੱਧਰ ਬੈਠਾਂਗੇ? ਐਂ ਕਰ ਲਓ। ਆ ਉੱਚੀ ਨੀਵੀਂ ਤਾਂ ਨਹੀਂ?
ਨਾ ਹੁਣ ਠੀਕ ਆ, ਕੜਾਈ ਵੀ ਨਹੀਂ ਹਿੱਲ ਰਹੀ।
ਮਾੜੀ ਜਿਹੀ ਉਧਰੋਂ ਉਹ ਕਰ ਦੋ, ਮਾੜੀ ਜਿਹੀ ਇੱਧਰਲੀ ਸਾਈਡ ਤੋਂ ਉੱਚੀ।
ਦੇਖ ਲਾ,
ਹਾਂ ਬਸ ਠੀਕ ਆ।
ਠੀਕ ਆ।
ਹੁਣ ਦੁੱਧ ਪਾਓ। ਵਾਹਿਗੁਰੂ ਸੱਚੇ ਪਾਤਸ਼ਾਹ। ਅਸੀਂ ਤਾਂ ਧਰ ਲਈ ਜੀ ਕੜਾਹੀ। ਐਤਕੀ ਦੁੱਧ ਸਾਡੇ ਹੈਗਾ ਥੋੜ੍ਹਾ ਜਿਹਾ ਹੀ, ਤੇ ਅਸੀਂ ਹਰਮਨ ਤਾਂ ਬੇਸਲਾ ਜੀ ਉਹ ਕਰਦੇ ਸੀ, ਕਹਿੰਦੇ ਰਹਿਣ ਦੇ, ਮੈਂ ਹੀ ਉਹ ਕਰ ਲਿਆ। ਮੈਂ ਕਿਹਾ ਚੱਲ ਕੋਈ ਨਾ, ਬਣਾ ਲਾਂਗੇ ਥੋੜ੍ਹਾ ਜਿਹਾ ਵੀ ਜਿੰਨਾ ਕੁ ਵੀ ਹੋਊਗਾ, ਹੈ ਨਾ।
ਤੇ ਜਿੰਨਾ ਘੱਟ ਦੁੱਧ ਉਹ ਆ ਗਿਆ ਕਿਸੇ ਪਾਸਿਓਂ, ਕਹਿੰਦੇ ਫੋਨ ਆ ਕੇ ਲੈ ਜਾਓ ਦੁੱਧ, ਕਹਿੰਦੇ ਖੋਆ ਕੱਢ ਲਓ।
ਹਾਂ, ਥੋੜ੍ਹਾ ਜਿਹਾ ਦੁੱਧ ਚਲੋ ਮਿਲ ਗਿਆ, ਦੇ ਤਾ ਕਿਸੇ ਨੇ।
ਦੂਆ ਵੀ ਲਿਆਵਾਂ ਚੱਕ ਕੇ?
ਹਾਂ, ਤੁਸਕ ਪਤਾ ਤੁਹਾਨੂੰ ਉੱਪਰ ਪਿਆ ਏ ਉਹ ਬੜਾ ਤੁਸਕ। ਵਾਹਿਗੁਰੂ ਸੱਚੇ ਪਾਤਸ਼ਾਹ। ਆ ਰਿਹਾ ਆਪਣਾ ਖੁਰਚਣਾ। ਖੁਰਚਣਾ ਅਸੀਂ ਲਿਆਏ ਨਵਾਂ, ਲੰਬੀ ਡੰਡੀ ਵਾਲਾ। ਤੇ ਹੁਣ ਦੇਖਦੇ ਆ, ਵੈਸੇ ਮੂਹਰੋਂ ਤਿੱਖਾ ਜਿਹਾ ਹਜੇ ਇਹ ਘੱਟ ਆ। ਹੂੰ ਥੋੜ੍ਹਾ ਜਿਹਾ ਮੂਹਰੋਂ ਘਸ ਘਸ ਕੇ ਜੇ ਵੀ ਲੋਟ ਹੋਊਗਾ। ਸਾਡੀ ਕੜਾਹੀ ਦੀ ਵੀ ਬਹੁਤ ਬੁਰੀ ਹਾਲਤ ਹੋ ਗਈ ਸੀਗੀ, ਸਾਫ਼ ਪਈ ਹੁੰਦੀ ਸੀਗੀ।
ਚੋਣ ਕਰਕੇ ਹੋ ਗਈ,
ਸਾਡਾ ਚੋਣ ਕਰਕੇ ਇੱਧਰੋਂ ਅੰਦਰੋਂ ਚੋਂਦਾ ਸੀ। ਭੱਠੀ ਮੈਂ ਕੱਢਤੀ ਬਾਹਰ, ਕੜਾਹੀ ਮੈਂ ਇਹਨਾਂ ਨੂੰ ਕਹਿਣਾ, ਫਿਰ ਵੀ ਉਨੀ ਨਹੀਂ ਹੋਈ ਨਾ।
ਪਰ ਹੁਣ ਤਾਂ ਪਹਿਲਾਂ ਵਰਗੀ ਹੋ ਗਈ। ਪਾ ਦਾ
ਪਹਿਲਾਂ ਤਾਂ ਜਮਾਂ ਹੀ ਸਾਫ਼ ਪਈ ਤੀ।
ਪਾ ਦਾ।
ਹਾਂਜੀ, ਪਾ ਦਿਓ, ਬਚਾ ਕੇ ਬਚਾ ਕੇ, ਛੱਲ ਨਾ ਪੈ ਜਾਵੇ। ਹੌਲੀ ਪਾਇਓ, ਹੌਲੀ। ਬਾਅਦ 'ਚ ਮੈਂ ਭਾਂਡੇ ਮੈਂ ਉਹ ਕਰਕੇ ਉਹ ਪਾਉਣੀ ਆ, ਤੁਸੀਂ ਇੰਨੇ ਹਿਲਾਇਓ। ਚਲੋ ਲੈ ਫੜੋ। ਹੂੰ
ਹੁਣ ਕੈਮਰਾ ਜਿਹਾ ਆਪਾਂ ਸਟਾਪ ਕਰਦੇ ਆ।
ਪਤਾ ਲੱਗ ਗਿਆ ਕਿੰਨਾ
ਭੱਠੀ ਕਰ ਲਈ ਹੁਣ ਆਪਾਂ ਤੇਜ਼, ਤੇ ਸ਼ਿਫਟ ਵੀ ਚੇਂਜ ਹੋ ਗਈ ਹੁਣ ਮੈਂ, ਕਿਉਂਕਿ ਮੈਂ ਜਾਊਂਗਾ ਹੁਣ ਅਸੀਸ ਨੂੰ ਲੈਣ।
ਫਿਰ ਹੌਲੀ ਜਿਹੀ ਰਿੱਝਦਾ ਰਹੂਗਾ
ਸੋ ਹਾਂ, ਹੌਲੀ ਜਿਹੀ ਟਾਈਮ ਲੱਗਦਾ, ਸੋ ਆਪਾਂ ਥੋੜ੍ਹੀ ਜਿਹੀ ਹੁਣ ਤੇਜ਼ ਕਰ ਲਈ।
ਆਲੇ ਦੁਆਲੇ। ਹੁਣ ਅਸੀਂ ਅੱਜ ਲਾਉਂਦੇ ਨਹੀਂ, ਸਾਡੀ ਕੜਾਹੀ ਦਾ ਕੰਮ ਖਰਾਬ ਆ।
ਇਹ ਹੁਣ ਇੱਕ ਵਾਰੀ ਆ ਹੁਣ ਹੁਣ ਠੀਕ ਹੋਊਗੀ ਕੜਾਹੀ ਇੱਕ ਵਾਰੀ ਖੋਆ ਕੱਢਣ ਤੋਂ ਬਾਅਦ।
ਵੀ ਵਰਤਣ ਨਾਲ ਹੁਣ ਠੀਕ ਹੋਊ।
ਹਾਂ, ਕਿਉਂਕਿ ਚੋਣ ਕਰਕੇ।
ਉੱਪਰਲੀ ਸਾਈਡ ਉਹ ਉਹਦਾ ਰੰਗ ਜਿਹਾ ਬਦਲ ਗਿਆ, ਫਿਰ ਜੇ ਲਾਉਣੇ ਆ ਵਿੱਚ ਲੈਂਦਾ ਏ, ਜਰਦੀ ਪੈਂਦੀ ਆ ਨਾ ਉੱਪਰਲੀ ਸਾਈਡ, ਉਹਦੇ ਕਰਕੇ।
ਹੂੰ
ਗਿੱਲੀ ਜਗ੍ਹਾ 'ਚ ਦੁੱਧ ਹੇਠਾਂ ਨੂੰ ਆਈ ਜਾਂਦਾ।
ਖੁਰਚਣਾ ਵਧੀਆ ਹਨਾ, ਮੋਟਾ ਹੱਥ ਤੇ ਹੱਥ ਨਹੀਂ ਲਾਦੇ, ਇੱਕ ਆਰਾਮ ਨਾਲ ਬਹਿ ਕੇ ਫਿਰਦਾ, ਲੰਬੀ ਡੰਡੀ ਆ।
ਹਾਂ, ਇੱਕ ਆਰਾਮ ਨਾਲ। ਹਾਂ, ਡੰਡੀ ਲੰਬੀ ਆ ਨਾ।
ਹਾਂ
ਉਹ ਤਾਂ ਆਪਣੀ ਬਹੁਤ ਛੋਟੀ ਸੀ, ਸੇਕ ਲੱਗਦਾ ਸੀ ਬਹੁਤ।
ਹਾਂ, ਉਹ ਫੇਰਨਾ ਵੀ ਔਖਾ ਸੀ, ਉਰੇ ਹੱਥ ਦੁਖਣ ਲੱਗ ਜਾ।
ਉਹਦੇ ਮੁੱਠਾ ਵੀ ਨਹੀਂ ਸੀ ਹੈਗਾ, ਮੁੱਠੇ ਤੋਂ ਬਗੈਰ ਆ ਤੀ ਉਹ।
ਹੂੰ
ਮੁੱਠੇ ਵਾਲਾ ਫੇਰਨਾ ਜਾਂ ਸੌਖਾ। ਮੈਂ ਲੈ ਕੇ ਆਏ ਨੇ ਅਸੀਸ ਨੂੰ, ਅਸੀਸ ਦੇ ਸਕੂਲ 'ਚ ਅੱਜ ਦੀਵਾਲੀ ਮਨਾਈ ਹੈ ਇਹਨਾਂ ਨੇ, ਇਹਨਾਂ ਨੂੰ ਗਿਫਟ ਮਿਲਿਆ ਇਹਨਾਂ ਦਾ, ਦੀਵਾਲੀ ਮਿਲ ਗਈ ਇਹਨਾਂ ਨੂੰ ਬੱਚਿਆਂ ਨੂੰ।
ਦੀਵਾਲੀ ਮਿਲੀ ਆ, ਦੀਵਾਲੀ ਦੀਵਾਲੀ ਸੈਲੀਬ੍ਰੇਸ਼ਨ ਸੀਗਾ ਸਕੂਲ ਦੇ ਵਿੱਚ। ਸੋ ਸਕੂਲ ਨਾਲ ਪੂਰਾ ਐਨ ਸਜਾਇਆ ਪਿਆ ਸੀ, ਮੈਂ ਛੱਡਣ ਗਿਆ ਸੋ ਮੇਰਾ ਤਾਂ ਜੀ ਕਰਦਾ ਗਿਆ ਮੈਂ ਅੰਦਰ ਵੜ ਕੇ ਹਨਾ ਵੀ ਵੀਡੀਓ ਸ਼ੂਟ ਕਰ ਲਾਂ, ਸ਼ਾਰਟ ਬਣਾ ਲਾਂ।
ਲਿਆਓ
ਤੇ ਤੇ
ਫੜਾਈ ਅਸੀਸ, ਦਿਖਾਵਾਂ ਮੈਂ। ਪਰੇ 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 ਦੁੱਧ ਤੋਂ।
ਅਸੀਂ ਪਿੱਛੇ
ਅਸੀਸ ਨੂੰ ਦੀਵਾਲੀ ਮਿਲ ਗਈ।
ਲੈ ਦੇਖੀਏ ਪ੍ਰਾਈਸ।
ਚਲੋ
ਲਓ ਵੀ ਬੀਬੀਓ ਭਾਈਓ, ਭੱਠੀ ਹੁਣ ਆਪਾਂ ਕਰਤੀ ਹੌਲੀ, ਖੋਆ ਆਪਣਾ ਹੋ ਚੱਲਿਆ ਗਾੜਾ। ਹੁਣ ਇਹਦੇ ਐਂਡ ਤੇ ਟਾਈਮ ਤੇ ਆ ਕੇ ਸਭ ਨੂੰ ਪਤਾ ਹੀ ਆ ਵੀ ਜਿਹੜੇ ਬਣਾਉਂਦੇ ਰਹਿੰਦੇ ਨੇ। ਸੋ ਅਸੀਂ ਦੋ ਜਾਣੇ ਹੀ ਆ, ਦੋਨਾਂ ਜਾਣਿਆਂ ਚ ਕੈਮਰਾਮੈਨ ਆ ਦੋਨੇ ਚ, ਇੱਕ ਅਸੀਸ ਵੀ ਆ ਸਾਡੇ ਨਾਲ।
ਸਾਡਾ ਅਸੀਸ ਟਾਈਮ ਤੇ ਜਾ ਕੇ ਕੱਪੜੇ ਗਿੱਲੇ ਕਰ ਲਏ।
ਹੂੰ ਸੋ ਆਪਾਂ ਸ਼ੂਟ ਕਰਨਾ ਭੁੱਲ ਗਏ ਤੇ ਆਪਣਾ ਖੋਆ ਗਿਆ ਬਣ। ਤੇ ਪਹਿਲਾਂ ਆਪਾਂ ਕੌਲੀ ਚ ਪਾ ਕੇ ਵੀ ਕੱਢ ਖਾਣ ਨੂੰ ਕੱਢ ਲਿਆ।
ਸਾਡਾ ਹੀ ਖੋ ਸਾਡਾ ਹੀ ਖੋਆ ਬਣ ਗਿਆ, ਉਧਰੋਂ ਦਾਦਾ ਰੌਲਾ ਪਾਉਂਦਾ। ਹੂੰ
ਹਾਂ, ਤੇ ਇੱਧਰ ਹੁਣ ਆਪਾਂ ਜਾ ਰਹੇ ਨੇ ਹਰਜੀਤ ਬਰਫੀਆਂ
ਉਧਰੋਂ ਦਾਦਾ ਜੀ ਨੂੰ ਕਾਹਲੀ ਆ ਗਈ।
ਲਿਆ ਲਿਆ ਪਾਵਾਂ।
ਦਾਦਾ
ਦੱਸੋ ਵੀ। ਲਓ ਵੀ ਮੰਜਾ ਭਰ ਗਿਆ, ਮੰਜਾ ਭਰ ਗਿਆ ਦੀਵਾਲੀ ਨਾਲ।
ਖੋਆ ਲਿਆ ਸੀ ਕੱਢ,
ਪਹਿਲਾਂ ਤਾਂ ਘਰ ਦੀ ਦੀਵਾਲੀ ਜਿਹੜੀ ਹੈ ਨਾ ਤੁਸੀਂ ਦੇਖੀ, ਆਪਾਂ ਖੋਆ ਕੱਢਿਆ, ਤੇ ਫੇਰ ਆ ਗਈ ਹਰਜੀਤ ਦੀ ਦੀਵਾਲੀ। ਸੋ ਹਰਜੀਤ ਹਰਜੀਤ ਦੀ ਦੀਵਾਲੀ ਦੇ ਪਿੱਛੇ ਹੀ ਮੰਮੀ ਦੀ ਦੀਵਾਲੀ ਆ ਗਈ।
ਇਕੱਠਾ ਹੀ ਹੋ ਗਿਆ ਸਾਰਾ ਕੁਝ ਅੱਜ। ਜਦੇ ਨਾਲ ਦੀ ਨਾਲ ਮੰਮੀ ਹੋਣੀ ਐਂਟਰ ਹੋਏ, ਜਦ ਮਾਮਾ ਜੀ।
ਹੂੰ ਤੇ ਹੁਣ ਹੁਣ ਇਹ ਪੈ ਰਹੀ ਹੈ ਪੈਣ।
ਹੁਣ ਪਹਿਲਾਂ ਸਾਡੇ ਕੋਲ ਆ ਗਈ, ਹੁਣ ਅਸੀਂ ਗਾਹਾਂ
ਅਸੀਂ ਕਹਾ ਉਹ ਜਿਹੜੀ ਆਈ ਉਹ ਨਹੀਂ ਦੇਣ ਚੱਲੇ ਗਏ,
ਜਿਹੜੀ ਆਈ ਆ ਉਹ ਨਹੀਂ ਦਿੰਦੇ ਹੈਗੇ।
ਜਿਹੜਾ ਕੱ- ਖੋਆ ਕੱਢਿਆ
ਜਿਹੜਾ ਅਸੀਂ ਕੱਢਿਆ ਹੈ, ਦੇਖ ਸਾਡੇ ਖਾਣ ਲਈ ਆ ਗਿਆ, ਜਿਹੜਾ ਅਸੀਂ ਕੱਢਿਆ ਹੈ, ਉਹ ਅਸੀਂ ਦੇ ਆਉਣਾ ਹੈ ਹੁਣ।
ਅਸੀਂ ਉਹ ਦੇ ਆਉਣਾ। ਹੂੰ ਤੇ ਜੋ ਪਿੱਛੇ ਉਹ
ਹੁਣ ਆਪਾਂ ਡੋਲੂ ਚ ਪਾ ਰਹੇ ਹਾਂ ਖੋਆ। ਮੈਂ ਕਿਹਾ ਖੋਆ ਪਾ ਲਵਾਂ ਮੈਂ ਪਹਿਲਾਂ ਡੋਲੂ ਚ, ਮੈਂ ਤਾਂ ਮੈਂ ਕੱਢ ਕੇ ਲਾਏ ਆਏ ਕੁਛ ਕੁ।
ਦੇਖੋ ਵੀ ਲੱਡੂ, ਹਾਂ ਲੱਡੂ ਆ ਗਏ, ਤੇ ਆ ਮਠਿਆਈ ਦਾ ਡੱਬਾ ਆ ਗਿਆ ਵੀ, ਤੇ ਉਹ ਪੇਟੀ ਪਈ ਆ, ਉਹ ਚ ਲੱਡੂ ਨੇ ਘਰ ਦੇ ਕਰਾਏ ਹੋਏ। ਲਿਆਓ।
ਮੈਂ ਹਜੇ ਟੇਸਟ ਨਹੀਂ ਕਰਿਆ ਹੁਣ ਲੱਡੂ ਮਿੱਠਾ ਦੇਖ, ਪਤਾ ਨਹੀਂ ਦੇਖ ਕੇ ਹੀ ਹੋ ਗਿਆ, ਜੀ ਨਹੀਂ ਕਰਿਆ ਖਾਣ ਨੂੰ।
ਖੋਆ ਕੱਢ ਕੇ ਹੀ ਉਹ ਹੋ ਗਿਆ।
ਹੂੰ ਸੋ ਆਹ ਨੇ ਜੀ ਘਰ ਦੇ ਲੱਡੂ। ਲਿਆ ਕਰਾਂ ਮਾੜਾ ਜਿਹਾ ਟੇਸਟ, ਅੱਧਾ ਟੁੱਟਿਆ ਹੋਇਆ ਕੋਈ ਹੈਗਾ?
ਓਏ, ਸਾਰੇ ਹੇਠਾਂ ਖਿੰਡਾ ਤੇ ਉਹਨੇ ਛਿਲਕੇ। ਹਾਂਜੀ, ਕਾਗਜ਼ ਰੱਖੇ ਹੋਏ ਸੀ ਕੱਲੇ ਮੇਰੇ।
ਅਸੀਂ ਸੁਣਾਓ ਪੁੱਤ।
ਲਓ ਜੀ, ਡੋਲੂ ਲਿਆ ਭਰ ਆਪਾਂ ਨੇ ਆਪਣਾ। ਹੁਣ ਢੱਕਣ ਦਿੰਨੇ ਆ ਲਾ ਇਹਦਾ। ਤੇ ਹੁਣ ਲੱਡੂ ਪਾ ਦਈਏ ਆਪਾਂ ਦੀਦੀ ਨੂੰ। ਆਹ ਦੇਖਿਓ, ਅਸੀਂ ਪਕੌੜੀਆਂ ਦੀ ਕੌਲੀ ਖੋਲ ਲਈ।
ਚੱਲ ਅਸੀਂ ਆਪਾਂ ਕਾਰਟੂਨ ਦੇਖੀਏ।
ਨਾਟਕ ਲਾ ਲਓ ਤੁਸੀਂ। ਅੱਜ ਹੋ ਗਿਆ ਨੈਕਸਟ ਡੇ, ਅਗਲਾ ਦਿਨ ਆ ਗਿਆ। ਹੁਣ ਤੇ ਆਪਾਂ ਖੋਆ ਕੱਢ ਲਿਆ ਸੀਗਾ ਤੇ ਸੰਧਾਰੇ ਵੀ ਆ ਗਏ ਆਪਣੇ। ਤੇ ਅੱਜ ਆਪਾਂ ਚੱਲੇ ਆਂ ਦੇਣ ਦੀਦੀ ਨੂੰ ਸੰਧਾਰਾ। ਤੇ ਆਪਾਂ ਤਿਆਰ ਹੋ ਕੇ, ਹਰਮਨ ਕਾਰ ਕੱਢ ਰਹੇ ਨੇ, ਅਸੀਂ ਸਰ ਅਸੀਂ ਇਸ ਵੀ ਵਿੱਚ ਬੈਠ ਕੇ ਜਾ ਕੇ ਹੁਣ ਆਪਾਂ ਚੱਲਾਂਗੇ ਦੀਦੀ ਦੇ ਕੋਲ। ਹਰਮਨ ਤੋਂ ਪੁੱਛ ਲਓ ਵੀ ਹਰਮਨ ਅੱਜ ਕੀ ਲੱਗਦੇ ਨੇ, ਕੀ ਕਹਿੰਦੇ ਨੇ?
ਕੁਝ ਨਹੀਂ, ਕੁਝ ਨਹੀਂ, ਬਸ ਬਸ।
ਕਹਿੰਦੇ ਕਹਿੰਦੇ ਅਸੀਂ ਚੱਲ ਪਏ ਘਰੋਂ ਹੁਣ।
ਘਰੇ ਘਰੇ ਦੁਬਾਰਾ ਫੇਰੀ ਵੀ ਪਾਇਆ।
ਸਾਡੇ ਝੂਟਿਆਂ ਵਾਲਾ ਝੂਟਿਆਂ ਵਾਲਾ ਰਸਤਾ ਚੱਲ ਰਿਹਾ ਹੈ, ਜਿਹਦੇ 'ਚ ਝੂਟੇ ਆਉਂਦੇ ਨੇ। ਹੁਣ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਆ ਸਾਡੇ ਰਸਤੇ ਦੀ, ਬਹੁਤ ਖਰਾਬ ਹੋਇਆ ਪਿਆ।
ਹਾਂ, ਤਾਂ ਹੀ ਕਿਹਾ ਵੀ ਮੋੜ ਲਓ ਹਨਾ, ਤੇ ਇੱਕ ਵਾਰੀ ਮਸਾ ਇੱਕ ਵਾਰੀ ਮਸਾ ਲਾਗੂ ਹੁੰਦਾ।
ਵੱਡੇ ਵੱਡੇ ਟੋਏ, ਵੱਡੇ ਵੱਡੇ ਟੋਏ ਬਣੇ ਪਏ ਨੇ। ਅਸੀਂ ਸਾਡਾ ਖੜਾ ਦੇਖਦਾ, ਆਲਾ ਦੁਆਲਾ ਦੇਖਦਾ ਹੈ। ਹੁਣ ਤੁਹਾਨੂੰ ਖੰਨੇ ਦੀ ਰੌਣਕ ਦਿਖਾਵਾਂਗੇ। ਨਾ ਖੰਨੇ ਆਪਾਂ ਚੜ੍ਹ ਗਏ ਸੜਕ ਤੇ ਆ ਕੇ ਬਸ। ਦੇਖੋ ਪਟਾਕੇ।
ਖੰਨੇ 'ਚ ਹੀ ਆਪਾਂ ਬਸ ਰਸਤਾ ਆਉਣ ਨੂੰ ਟਾਈਮ ਲੱਗਦਾ।
ਹਾਂ, ਸਾਡਾ ਰਸਤਾ ਹੀ ਖਰਾਬ ਆ, ਹੈਗੇ ਤਾਂ ਖੰਨੇ ਦੇ ਵਿੱਚ ਆ। ਤੇ ਰੌਣਕ ਮੇਲਾ।
ਅਸੀਂ ਦੱਸੂਗਾ ਕਿੱਥੇ ਚੱਲੇ ਆਪਾਂ,
ਕਿੱਥੇ ਚੱਲੇ ਆਂ ਅਸੀਸ ਆਪਾਂ?
ਕੀ ਕਰਨ ਚੱਲੇ ਆ?
ਬੀਜੀ ਕੋਲ। ਅੱਜ ਸਵੇਰੇ ਅਸੀਸ ਮੈਨੂੰ ਕੀ ਕਹਿੰਦਾ ਸੀ? ਮੈਂ ਕੀ ਚਲਾਉਂਗਾ, ਮੈਂ ਡਰਦਾ ਨਹੀਂ, ਮੈਂ ਡਰਦਾ ਨਹੀਂ।
ਨਹੀਂ, ਅਸੀਂ ਦੱਸਿਆ ਆਪਾਂ ਪੀਜੀ ਉਹ ਕੀ ਕਰਨ ਚੱਲੇ ਆ।
ਆਪਾਂ ਬੀਜੀ ਕੋਲ ਕੀ ਕਰਨ ਚੱਲੇ ਆ? ਹੈਂ?
ਵੀਰ ਜੀ ਤੋਂ ਠਾਠਾ ਲੈਣੇ ਆ।
ਵੀਰ ਜੀ ਤੋਂ ਠਾਠਾ ਲੈਣੇ ਨੇ? ਹਾਂ, ਸਾਈਕਲ ਹੀ ਲੈਣੀ।
ਸਾਈਕਲ ਹੀ ਤਾਂ ਕੋਈ ਨਾ ਲੈ ਲਈ।
ਚੰਗਾ, ਤੂੰ ਪਹਿਲਾਂ ਐ ਤਾਂ ਦੱਸ ਦੇ ਵੀ ਆਪਾਂ ਬੀਜੀਆਂ ਕੋਲ ਕੀ ਕਰਨ ਚੱਲੇ ਆ।
ਸਵੇਰ ਦਾ ਦੱਸਦਾ।
ਸਵੇਰ ਦਾ ਤਾਂ ਦੱਸਦਾ ਤੀਗਾ ਵੀ ਕੀ ਕਰਨ ਚੱਲੇ ਆ। ਆ ਬੀਕਾਨੇਰ ਵਾਲਿਆਂ ਨੇ ਲਾਏ ਹੋਏ ਨੇ, ਦੁਕਾਨਾਂ ਵਾਲੇ ਰਹੇ ਨੇ ਪੂਰੇ ਟੈਂਟ। ਰਾਤ ਅਸੀਂ ਆਏ ਸੀਗੇ, ਅਸੀਂ ਆਏ ਸਕੂਟਰੀ ਤੇ, ਕਿਉਂਕਿ ਫਿਰ ਗੱਡੀ 'ਚ ਤਾਂ ਜ਼ਿਆਦਾ ਉਹ ਰਸ਼ ਬਹੁਤ ਜ਼ਿਆਦਾ ਸੀ, ਗੱਡੀ 'ਚ ਤਾਂ ਸਾਨੂੰ ਟਾਈਮ ਬਹੁਤ ਲੱਗਦਾ। ਨਹੀਂ ਤੁਹਾਨੂੰ ਰਾਤ ਨੂੰ ਦਿਖਾਉਂਦੇ ਰੌਣਕ ਮੇਲਾ ਬਹੁਤ ਜ਼ਿਆਦਾ ਸੀ। ਦੁਕਾਨਾਂ ਦੇ ਬਾਹਰ ਲੱਗੇ ਹੋਏ ਨੇ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਟੈਂਟ, ਪਟਾਕਿਆਂ, ਫੋਟੋਆਂ ਵਾਲੇ। ਹਰ ਇੱਕ ਦੁਕਾਨ ਵਾਲੇ ਨੇ ਬਾਹਰ ਟੈਂਟ ਲਾਇਆ ਹੋਇਆ ਦੁਕਾਨ ਦੇ ਬਾਹਰ। ਫਰੂਟ ਵਾਲਿਆਂ ਨੇ, ਬਾਕੀ ਪਟਾਕੇ ਵਾਲਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਪਟਾਕੇ ਵਾਲਿਆਂ ਨੇ ਆ ਵਿੱਚ ਤਾਂ ਇੱਦਾਂ ਦੁਕਾਨਾਂ ਹੈ ਨਹੀਂ ਗੀਆਂ ਹਨਾ, ਉੱਦਾਂ ਹੀ ਆ ਕੇ ਲਾਈਆਂ ਨੇ ਵੈਸੇ ਆ ਕੇ ਵੀ ਜਿਵੇਂ ਲਾ ਲਏ ਤੇ ਕਿਉਂਕਿ ਵਿਕਦੇ ਬਹੁਤ ਨੇ ਨਾ।
ਵੈਸੇ ਲਾ ਲਏ।
ਕਿੰਨੇ ਪਟਾਕੇ ਦੇਖ ਲਾ ਉਹ ਕਰਨੇ ਆ ਲੋਕਾਂ ਨੇ, ਚਲਾਉਣੇ ਨੇ।
ਸੀਸ ਨੇ ਲੈਣੇ ਨਾ, ਆਪਾਂ ਲੈ ਕੇ ਜਾਵਾਂਗੇ ਸੀ ਥੋੜੇ ਜਿਹੇ।
ਅਸੀਸ ਚਲਾਊਗਾ ਵੀ। ਅਸੀਸ ਤਾਂ ਖੰਨੇ ਪਟਾਕੇ ਚੱਲਦੇ ਹੁੰਦੇ ਨੇ ਤਾਂ ਦਿਲ ਘਟ ਘਟ ਜਾਂਦਾ ਹੁੰਦਾ, ਮੰਮਾ ਦਰਵਾਜ਼ਾ ਬੰਦ ਕਰ ਲਓ, ਅੰਦਰਲਾ ਦਰਵਾਜ਼ਾ ਵੀ ਬੰਦ ਕਰ ਲਓ। ਅਸੀਸ ਤਾਂ ਤਾਂ ਕਹਿੰਦਾ ਹੁੰਦਾ। ਆਹ ਦੇਖੋ, ਡੈਕੋਰੇਸ਼ਨ ਵਾਲੀਆਂ ਵੀ ਬਹੁਤ ਦੁਕਾਨਾਂ ਲੱਗੀਆਂ ਹੋਈਆਂ ਨੇ।
ਨਹੀਂ, ਹੁਣ ਦੇਖ ਡੈਕੋਰੇਸ਼ਨ ਦਾ ਆ ਸਮਾਨ ਆਉਂਦਾ ਹਨਾ।
ਡੈਕੋਰੇਸ਼ਨ ਦਾ ਸਮਾਨ ਆਹ ਹਟੜੀਆਂ ਰੱਖੀਆਂ ਹੋਈਆਂ ਨੇ।
ਆ ਫਰੂਟ ਵਾਲੇ ਦੇਖ ਤੂੰ।
ਹਾਂ, ਆਹ ਦੇਖੋ, ਫਰੂਟਾਂ ਵਾਲਿਆਂ ਨੇ ਟੋਕਰੀਆਂ ਦੇਖ ਲਓ ਕਿਵੇਂ ਟੰਗੀਆਂ ਨੇ।
ਨਹੀਂ, ਹੁਣ ਹਨਾ ਡੈਕੋਰੇਸ਼ਨ ਦਾ
ਇਹਨੇ ਵੀ ਇਹਨੇ ਵੀ ਉੱਪਰ ਲਿਜਾ ਕੇ ਟੰਗਤੀਆਂ। ਕੱਲ ਸਰਦਾਰ ਜੀ ਦੀਆਂ ਟੰਗੀਆਂ ਹੋਈਆਂ ਸੀ, ਕੱਲ ਸਰਦਾਰ ਜੀ ਦੀਆਂ ਟੰਗੀਆਂ ਹੋਈਆਂ ਸੀਗੀਆਂ।
ਠੀਕ ਹੈ। ਲੈ ਆ ਸਰਦਾਰ ਜੀ, ਆਪਾਂ ਫਰੂਟ ਕਿੱਥੋਂ ਲਈਏ?
ਦੇਖੋ ਕਿੱਥੋਂ ਲੈਣੇ ਆ।
ਗੱਡੀ ਮੋੜਾਂ ਪਹਿਲਾਂ ਤਾਂ ਮੈਂ ਸਰਦਾਰ ਤੋਂ ਹੀ ਲੈ ਲੈਣਾ।
ਆਹ ਦੇਖੋ, ਲੈ ਲਓ। ਆਹ ਗਣਪਤੀ, ਇਹਨਾਂ ਨੇ ਤਾਂ ਜ਼ਿਆਦਾ ਹੀ ਲੜੀਆਂ ਲਾਈਆਂ ਪਈਆਂ ਨੇ, ਚਮਕਣੀਆਂ ਠਮਕਣੀਆਂ।
ਨਹੀਂ, ਦੇਖ ਲੈ ਹੁਣ ਕੋਈ ਆ ਕੁਛ ਆਉਂਦਾ ਹਨਾ ਡੈਕੋਰੇਸ਼ਨ ਵਾਲਾ। ਅੱਗੇ ਆਪਣੇ ਟਾਈਮ ਸਕੂਲਾਂ 'ਚ ਜਾਂ ਜਾਂਦੇ ਸੀ, ਉਹ ਪਤਾ ਉਹ ਗੱਤੇ ਦੇ ਜਿਹੜੇ ਐ ਖੁੱਲਦੇ ਸੀਗੇ, ਬਸ ਉਹ ਚੀਜ਼ਾਂ ਆਉਂਦੀਆਂ ਸੀ ਡੈਕੋਰੇਸ਼ਨ ਘਰ ਘਰ ਲਈ ਵੀ ਤੇ ਸਕੂਲ ਲਈ ਵੀ।
ਹੂੰ ਹੂੰ ਉਹ ਹਾਂ, ਐਨੀ ਟ੍ਰੈਫਿਕ ਹੁਣ ਹੁਣ ਦਿਨੇ ਹੀ ਅੱਜ ਇੰਨੀ ਆ।
ਹੁਣ ਤਾਂ ਆਉਂਦੇ ਨਹੀਂਗਾ।
ਕੱਲ ਕੱਲ ਨੂੰ ਸ਼ਾਮ ਨੂੰ ਦੇਖ ਲਿਓ ਕਿੰਨਾ ਹਨਾ ਰਸ਼ ਹੋ ਜਾਣਾ ਜੀ, ਪੂਰਾ ਰਸ਼ ਹੋ ਜੂ ਕੱਲ ਨੂੰ ਸ਼ਾਮ ਨੂੰ ਤਾਂ। ਲਿਆ ਦੁਕਾਨ ਵਾਲਿਆਂ ਨੇ ਤਾਂ ਆਪਦੇ ਉਹਦੀ ਫੋਟੋ ਵੀ ਬਾਹਰ ਕੱਢ ਕੇ ਲਾਤੀ।
ਕਿੱਥੋਂ ਲਈ ਹੋਈ ਆ?
ਆਹ ਦੇਖੋ, ਵਿੱਚ ਰੱਖੀ ਹੋਈ ਫੋਟੋ ਕੋਈ ਵੀ ਇਹਨਾਂ ਦਾ ਉਹ ਹੋਊਗਾ।
ਬਿਆਸ ਵਾਲੇ ਦੀ ਫੋਟੋ ਆ।
ਅੱਛਾ ਅੱਛਾ, ਉਹ ਜਿਹੜੇ ਉਹ ਵੀ ਉਹ ਸਮਾਨ ਦੇ ਬਾਹਰ ਰੱਖ ਲਈ ਵੀ ਸਾਡਾ ਸਮਾਨ ਵਧੀਆ ਵਿਕੇ।
ਪਤਾ ਨਹੀਂ ਹੁਣ ਕੀ ਅਸੀਂ ਅਗਲਾ ਬਲੈਸ ਅਗਲੇ ਨੇ ਆਪਣੀ ਬਲੈਸ।
ਮੈਂ ਤਾਂ ਕਿਹਾ ਕਿਤੇ ਮੈਂ ਤਾਂ ਕਿਹਾ ਕਿਤੇ ਇਹ ਕਿਸੇ ਆਪਦੇ ਘਰ ਦੇ ਦੀ ਬੜੇ ਦੀ ਫੋਟੋ ਕੱਢ ਕੇ ਉਹ ਬਾਹਰ ਲਾਤੀ। ਮੈਂ ਵੀ ਦੇਖਦੀ ਆ ਵੀ ਫੋਟੋ ਵੀ ਲਾਤੀ ਇਹਨਾਂ ਨੇ ਬਾਹਰ ਕੱਢ ਕੇ। ਤੇ ਹੁਣ ਆਪਾਂ ਫਰੂਟ ਲਵਾਂਗੇ। ਇੱਥੇ ਸਾਡੇ ਫਰੂਟ ਦੀਆਂ ਦੁਕਾਨਾਂ ਕਈ ਨੇ ਹਨਾ, ਤੇ ਅੱਗੇ ਵੀ ਲੱਗੀਆਂ ਹੋਈਆਂ ਨੇ। ਤੇ ਹਾਂ, ਇਹ ਸਰਦਾਰ ਨੇ ਲਾਈ ਹੋਈ ਆ।
ਦੋ ਭਈਏ ਇੱਕ ਸਰਦਾਰ। ਹੁਣ ਜੇ ਪਹਿਲਾਂ ਆਪਾਂ ਜੇ ਕਦੇ ਰੁਕਦੇ ਸੀ, ਸੋ ਜੱਦਾ ਸਰਦਾਰ ਜੀ ਆਏ ਨੇ, ਆਪਾਂ ਸਰਦਾਰ ਦੀ ਰੁਕਦੇ ਆ।
ਹਾਂ, ਇਹ ਸਰਦਾਰ ਜੀ ਨੇ ਦੁਕਾਨ ਕਰੀ ਆ ਫਰੂਟਾਂ ਦੀ। ਤੇ ਆਪਾਂ ਨੂੰ ਆਪਣੇ ਉਹਨਾਂ ਨੂੰ ਪੰਜਾਬੀਆਂ ਨੂੰ ਵੈਸੇ ਉੱਥੋਂ ਹੀ ਲੈਣਾ ਚਾਹੀਦੀ ਆ ਕੋਈ ਵੀ ਚੀਜ਼ ਲੈਣੀ ਹੋਵੇ, ਤੇ ਜਿੰਨਾ ਹੋ ਸਕੇ।
ਆਹ ਦੇਖੋ, ਇੱਧਰ ਹਟੜੀਆਂ ਰੱਖੀਆਂ ਹੋਈਆਂ ਨੇ। ਦੇਖੋ ਹੁਣ ਹਟੜੀਆਂ ਵੀ ਕਿਹੋ ਜਿਹੀਆਂ ਆਉਂਦੀਆਂ ਨੇ। ਅੱਗੇ ਕਿੰਨੀਆਂ ਸੋਹਣੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਬਸ ਜਮਾਂ ਹੀ ਸਿੱਧੀਆਂ ਜਿਹੀਆਂ ਹੀ ਨੇ। ਉੱਪਰ ਲਮਕਾਈਆਂ ਨਹੀਂ ਹੋਈਆਂ ਇਹ, ਉੱਪਰ ਉਹ ਟੰਗੀਆਂ ਹੋਈਆਂ ਨੇ, ਉਹਦੇ ਸੋਟੀ ਲਾ ਕੇ ਉਹਦੇ ਤੇ ਟੰਗੀਆਂ ਹੋਈਆਂ ਨੇ। ਫਰੂਟ ਫਰੂਟ ਪਾ ਕੇ ਦਿੰਦੇ ਨੇ ਪੁੱਤ ਇਹਨਾਂ ਚ, ਟੋਕਰੀਆਂ 'ਚ।
ਪਾਪਾ ਨੇ ਦੇ ਦੇਣੇ ਪਾਪਾ ਨੂੰ।
ਹਾਂਜੀ,
ਪਾਪਾ ਨੂੰ ਦੇ ਦੇਣੇ ਪਾਪਾ ਨੂੰ।
ਨਹੀਂ, ਜਿਹੜੇ ਲੋਕ ਲੰਦੇ ਆ ਪੁੱਤ, ਜਿਹੜੇ ਲੰਦੇ ਨੇ ਲੋਕ ਇਹਨਾਂ ਤੋਂ ਟੋਕਰੀਆਂ ਦੇ ਵਿੱਚ ਪਵਾ ਪਵਾ ਕੇ ਅਗਲਾ ਲੰਦਾ ਫਿਰ ਫਰੂਟ।
ਪਾਪਾ ਦੇ ਦੋ।
ਪਾਪਾ ਫਰੂਟ ਲੈਣ ਗਏ ਨੇ ਬੂਜੀ ਵਾਸਤੇ।
ਮੈਂ ਮੈਂ ਨਹੀਂ ਖਾਵਾਂ।
ਚਲੋ।
ਹੁਣ ਹੁਣ ਕਿਵੇਂ ਫੜੋਗੇ? ਹੁਣ ਕਿਵੇਂ ਫੜੋਗੇ?
ਲਓ ਲੈ ਸੀਸ।
ਲੈ ਲਓ ਆਪਣਾ ਆਪਣਾ। ਕੀ ਮੈਂ ਆਇਆ?
ਰੁਕ ਰੁਕ ਰੁਕ, ਪੂਜੀ ਦੇਣਗੇ।
ਛੋਛੇ ਆ ਗਏ। ਅਸੀਂ ਬੂਜੀ ਦੇਣਗੇ ਪੁੱਤ, ਪਾ ਕੇ ਦੇਣਗੇ ਤੈਨੂੰ। ਇੰਨੀ ਛੇਤੀ ਕਿਉਂ ਆ? ਲਓ ਜੀ, ਅਸੀਂ ਤਾਂ ਘਰ ਨੂੰ ਜਾਂਦੇ ਸੀਗੇ, ਰਾਹ ਤੇ ਸਾਡੇ ਤੇ ਚਲੇ ਗਏ ਸੀਗੇ। ਅਸੀਸ ਨੇ ਦੇਖ ਲਿਆ ਉੱਥੇ ਐਮਾਨ ਉਹਨਾਂ ਕੋਲ ਪਟਾਕਿਆਂ ਵਾਲਾ ਪਿਸਤੌਲ। ਉਹ ਪਟਾਕਿਆਂ ਤੋਂ ਡਰਦੀ ਆ, ਚਲਾਉਣਾ ਚਲਾਉਣਾ ਕੁਛ ਨਹੀਂ ਹੈਗਾ। ਹੁਣ ਪਿਸਤੌਲ ਲੈਣਾ ਉਹ ਇੱਥੇ ਕਿਤੇ ਮਿਲਦਾ ਨਹੀਂ ਹੈਗਾ।
ਮੇਰੇ ਤਾਂ ਕਰੋਕਰੀ ਕੱਢੇ ਹੋਏ ਆ।
ਪਟਾਕੇ ਤਾਂ ਇਹਦੇ ਹੈਗੇ ਹੀ ਨਹੀਂ।
ਅੱਗੇ ਤਾਂ ਬਹੁਤ ਜਾਮ ਹੋਊਗਾ ਵੀ।
ਹਾਂ, ਅੱਗੇ ਤਾਂ ਜਾਮ ਹੋ ਸੀ। ਸ਼ਾਮ ਨੂੰ ਲੈ ਕੇ ਜਾਣਗੇ ਪੁੱਤ ਪਾਪਾ।
ਨਾ ਨਾ ਨਾ।
ਨਾ ਲੈਣੀ ਦਾ ਨਹੀਂ ਪਤਾ ਹੈਗਾ, ਹੁਣ ਸ਼ਾਮ ਨੂੰ ਮਿਲੂਗਾ, ਹੁਣ ਨਹੀਂ ਮਿਲਦਾ ਹੈਗਾ। ਸ਼ਾਮ ਨੂੰ ਪਾਪਾ ਸਕੂਟਰੀ ਤੇ ਉਧਰੋਂ ਦੀ ਉਧਰੋਂ ਉਹ ਦੁਕਾਨ ਤੋਂ ਲੈ ਜਾਣਗੇ, ਉਹਦੇ ਹੀ ਮਿਲੂਗਾ।
ਨਹੀਂ ਉੱਥੇ।
ਕਿੰਨਾ ਉਰੋਂ ਵੀ ਗੱਡੀ ਮੋੜਨ ਦਾ ਦੇ ਲਾ ਹੁਣ ਕਿੰਨਾ ਚੱਕਰ ਪੈਂਦਾ, ਟ੍ਰੈਫਿਕ ਕਿੰਨੀ ਆ।